ਅਸੀਂ ਪਹੁੰਚੇ ਹਾਂ ਬੱਸ ਸਟੈਂਡ ਤੇ, ਜਿੱਥੇ ਮਜ਼ਦੂਰਾਂ ਵੱਲੋਂ ਧਰਨਾ ਲਗਾਇਆ। ਸਾਡੇ ਨਾਲ ਕੰਸਟਰਕਸ਼ਨ ਟੇਬਲ ਦੇ ਪ੍ਰਧਾਨ ਜੀ ਮੌਜੂਦ ਆ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਕਿਸ ਸੰਬੰਧ ਵਿੱਚ ਧਰਨਾ ਲਗਾਇਆ ਗਿਆ?
ਹਾਂਜੀ, ਅੱਜ ਦਾ ਜਿਹੜਾ ਧਰਨਾ ਆ, ਪੰਜਾਬ ਤੇ ਆਪਣੇ ਭਾਰਤ ਕਾਲ ਦੀ ਮਤਲਬ ਕਾਲ ਦਿੱਤੀ ਗਈ ਸੀ CITU Centre of Trade Union ਵੱਲੋਂ, ਜਿਹੜੇ ਕਿ ਵੱਖ-ਵੱਖ ਜਥੇਬੰਦੀਆਂ ਵੱਲੋਂ ਇਹ ਕਾਲ ਦਿੱਤੀ ਗਈ ਸੀ ਕਿ ਜਿਹੜੀ ਸੈਂਟਰ ਗੌਰਮੈਂਟ ਦੀਆਂ ਨੀਤੀਆਂ ਤੇ ਪੰਜਾਬ ਗੌਰਮੈਂਟ ਦੀਆਂ ਨੀਤੀਆਂ ਮਜ਼ਦੂਰ, ਮੁਲਾਜ਼ਮ ਅਤੇ ਕਿਸਾਨ ਮਜ਼ਦੂਰਾਂ ਦੇ ਖਿਲਾਫ ਇਹ ਸਾਰੇ ਜਿਹੜੇ ਫੈਸਲੇ ਲਏ ਗਏ ਆ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਸੀਗੀ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਮੌਜੂਦਾ ਪੰਜਾਬ ਸਰਕਾਰ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਸੱਤਾ ਵਿੱਚ ਆਈ ਆ, ਪੰਜਾਬ ਦੇ ਵਿੱਚ ਜਿਹੜੇ ਕੰਸਟਰਕਸ਼ਨ ਵਰਕਰ ਆ, ਇਹਨਾਂ ਦੀਆਂ ਜਿਹੜੀਆਂ ਸਕੀਮਾਂ ਸੀਗੀਆਂ ਵੈਲਫੇਅਰ ਬੋਰਡ ਦੀਆਂ, ਐਕਟ 1996, ਉਹਦੇ ਵਿੱਚ ਜਿਹੜੀਆਂ ਸਕੀਮਾਂ ਮਿਲਦੀਆਂ ਸੀਗੀਆਂ, ਉਹਨਾਂ ਦੇ ਵਿੱਚ ਕਾਫੀ ਕਟੌਤੀ ਕੀਤੀ ਗਈ ਆ ਮੌਜੂਦਾ ਸਰਕਾਰ ਵੱਲੋਂ। ਤੇ ਜਿਹੜੇ ਐਕਸੀਗ੍ਰੇਸ਼ੀਆ ਕੇਸ ਆ, ਡੈਥ ਕੇਸ ਆ, ਐਕਸੀਡੈਂਟ ਕੇਸ ਆ, ਉਹ ਵੀ ਪੰਜਾਬ ਸਰਕਾਰ ਵੱਲੋਂ ਰੋਕੇ ਜਾ ਰਹੇ ਆ ਤੇ ਮਜ਼ਦੂਰ ਕਾਫੀ ਪਰੇਸ਼ਾਨ ਆ। ਤੇ ਮਜ਼ਦੂਰਾਂ ਦੇ ਤੇ ਕਿਸਾਨਾਂ ਦੇ ਵਜੂਦ ਤੇ ਇਹ ਸਰਕਾਰ ਬਣੀ ਸੀਗੀ। ਤੇ ਸਰਕਾਰ ਨੂੰ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਜਿਹੜਾ ਇਹ ਆਪਣੇ ਵੱਲੋਂ ਸਕੀਮਾਂ ਜਿਹੜੀਆਂ ਬੰਦ ਕੀਤੀਆਂ ਗਈਆਂ ਜਾਂ ਲੋਕਾਂ ਦੀਆਂ ਜਿਹੜੀਆਂ ਐਕਸੀਗ੍ਰੇਸ਼ੀਆ ਸਕੀਮ ਆ, ਡੈਥ ਕੇਸ ਆ, ਵਿਧਵਾ ਔਰਤਾਂ ਅਤੇ ਬੇਸਹਾਰਾ ਅਨਾਥ ਬੱਚਿਆਂ ਦੇ ਜਿਹੜੇ ਸਕੀਮਾਂ ਆ, ਉਹਨਾਂ ਨੂੰ ਫੌਰਨ ਲਾਗੂ ਕਰੇ, ਨਹੀਂ ਤਾਂ 2027 ਆਉਣ ਵਾਲਾ ਆ। ਜਿਸ ਤਰ੍ਹਾਂ 2027 ਦੇ ਵਿੱਚ ਪਹਿਲਾਂ ਆਮ ਆਦਮੀ ਪਾਰਟੀ ਆਈ ਆ ਤੇ 2027 ਵਿੱਚ ਇਹਨੂੰ ਵਾਪਸ ਕਰਾਂਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਰਕਾਰ ਅੱਗੇ ਬੇਨਤੀ ਕਰਦਾ ਤੇ ਆਪ ਦੇ ਮਾਧਿਅਮ ਦਾ ਧੰਨਵਾਦ ਕਰਦਾ।